ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਕੀ ਗੱਲਬਾਤ ਹੋਈ ਕੁੜੀ ਨੂੰ?
ਇਹਨੂੰ ਸਰ ਜੀ ਸਾਲ ਹੋ ਚੱਲਿਆ ਬਿਮਾਰ ਹੋਈ ਨੂੰ ਤੇ ਬੜਾ ਇਲਾਜ ਮੈਂ ਕਰਾਉਣ ਡਏ ਹਾਂ, ਹਸਪਤਾਲ ਸਰਕਾਰੀ ਵੀ ਕਰਾਇਆ, ਪ੍ਰਾਈਵੇਟ, ਅਜੇ ਕੋਈ ਵੀ ਇਹਦਾ ਹੱਲ ਨਹੀਂ ਲੱਭਣ ਡਿਆ। ਮਤਲਬ ਹੁਣ ਤੇ ਮੈਂ ਇੱਥੋਂ ਤੱਕ ਵੀ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਗਹਿਣੇ ਪਾ ਕੇ ਜਾਂ ਵੇਚ ਕੇ ਇਹਦਾ ਇਲਾਜ ਕਰਾ ਲਾਂ। ਹੁਣ ਮਹੀਨਾ ਹੋ ਚੱਲਿਆ ਇਹਨੂੰ ਪਈ ਨੂੰ, ਸੀਜ਼ਨ ਵੀ ਦੋਵੇਂ ਗਏ ਇਸ ਤਰ੍ਹਾਂ ਮੇਰੇ, ਨਾ ਕਣਕ ਤੋਂ ਵੀ ਰਹਿ ਗਿਆ, ਝੋਨੇ ਤੋਂ ਵੀ ਰਹਿ ਗਿਆ।
ਕੀ ਬਿਮਾਰੀ ਕੀ ਆ?
ਬਿਮਾਰੀ ਇਹਨੂੰ ਪਤਾ ਨਹੀਂ ਲੱਗਦਾ ਵੀ ਸਮਝ ਨਹੀਂ ਲੱਗਦੀ ਕੀ ਸਮਝ ਕੋਈ, ਕਦੀ ਇਨਫੈਕਸ਼ਨ ਆ ਜਾਂਦੀ, ਕਦੀ ਟੀਬੀ ਆ ਜਾਂਦੀ, ਕਦੀ ਆਉਂਦੀ ਨਹੀਂ, ਇਹੋ ਜਿਹੀ ਪ੍ਰੋਬਲਮ।
ਕਿੱਥੋਂ ਇਲਾਜ ਕਰਾਇਆ ਜੀ?
ਅਸੀਂ ਪਹਿਲਾਂ ਜੀ ਇੱਥੋਂ ਪੱਟੀ ਤੋਂ ਦਾਖਲ ਕਰਾ ਹਟਿਆ ਵਾ, ਫਿਰ ਤਰਨਤਾਰਨ ਵੀ ਦਾਖਲ ਕਰਾ, ਗੁਰੂ ਰਾਮਦਾਸ ਖੜਿਆ ਸੀ। ਉਹਨਾਂ ਨੇ ਇੱਕ ਦਿਨ ਦਾ 10 ਤੋਂ 15,000 ਰੁਪਇਆ ਖਰਚਾ ਦੱਸਿਆ ਸੀ ਤੇ ਮੈਂ ਇੰਨੀ ਮੇਰੀ ਨਹੀਂ ਕੀ ਪਹੁੰਚ ਤੇ ਮੈਂ ਲੈ ਆਇਆ ਫਿਰ ਕਰਕੇ।
ਤੁਸੀਂ ਕੰਮ ਕਰਦੇ ਜੋ?
ਮੈਂ ਦਿਹਾੜੀ ਧੱਪਾ ਹੀ ਕਰਦਾ ਹਾਂ।
ਤੇ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ, ਅਜੇ ਤੱਕ ਨਹੀਂ ਕੋਈ ਮੇਰੀ ਮਦਦ ਕੀਤੀ ਗਈ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਇਹਦਾ ਦੱਸਿਆ ਜੀ?
ਡਾਕਟਰਾਂ ਨੇ ਉੱਥੇ ਤੁਹਾਨੂੰ ਦੱਸਿਆ ਵੀ 2 ਲੱਖ ਦੇ ਲਾਗੇ ਬੰਨੇ ਲੱਖ ਵੀ ਤੁਹਾਡਾ ਖਰਚਾ ਹੋਊ ਗੁਰੂ ਰਾਮਦਾਸ।
ਮਹੀਨੇ ਦਾ 15,000 ਰੁਪਏ।
ਇੱਕ ਦਿਨ ਦਾ 15,000, 12,000, 10,000 ਰੁਪਇਆ ਇੱਥੋਂ ਦਾ ਖਰਚਾ ਹੋਊਗਾ।
ਸੁਣਨ ਨੂੰ ਮਿਲਿਆ ਕਿ ਤੁਹਾਡੀ ਅੱਗੇ ਜਿਹੜੀ ਪਤਨੀ ਉਹ ਵੀ ਠੀਕ ਨਹੀਂ ਰਹੀ।
ਉਹ ਵੀ ਮੈਂ ਕਰਾਈ ਸੀ, ਪਰ ਉਦੋਂ ਵੀ ਮੇਰਾ ਕੋਈ ਹੱਲ ਨਹੀਂ ਹੋਇਆ।
ਤੇ ਜਿਸ ਤਰ੍ਹਾਂ ਕਿ ਤੁਹਾਡੇ ਪਿਤਾ ਜੀ ਦੀ ਲੱਤ ਟੁੱਟੀ ਹੈ?
ਪਿਤਾ ਦਾ ਵੀ, ਉਹ ਵੀ ਪਏ ਆ ਮੰਜੇ ਤੇ, ਮਾਤਾ ਵੀ ਪ੍ਰੋਬਲਮ ਬਹੁਤ ਜ਼ਿਆਦਾ ਦੱਸਿਆ, ਹਾਰਟ ਦੀ ਪ੍ਰੋਬਲਮ, ਸਟੰਟ ਪੈਣ ਵਾਲੇ ਆ, ਪਿੱਤੇ ਦੀ ਪਥਰੀ ਆ, ਉਹ ਵੀ ਇਸ ਤਰ੍ਹਾਂ ਹੀ ਪਏ ਮੰਜੇ ਤੇ, ਨਹੀਂ ਇਲਾਜ ਦੁੱਖੋਂ ਪੈਸੇ ਦੁੱਖੋਂ ਹੋਣ ਡਿਆ।
ਕੀ ਮੰਗ ਕਰਦੇ ਸਮਾਜ ਸੇਵੀ ਸੱਜਣ?
ਹੁਣ ਅਸੀਂ ਸਵਾਏ ਵੀ ਸਾਡਾ ਇਲਾਜ ਕਰਾ ਦੇਣਾ ਨੂੰ, ਹੋਰ ਬਸ ਇੰਨੀ ਬਹੁਤ ਮਿਹਰਬਾਨੀ ਹੈ ਜੀ।
ਕਮਾਈ ਦਾ ਸਾਧਨ ਫਿਰ ਕਿਤੇ ਘਰ ਦਾ?
ਕਮਾਈ ਦਾ ਸਾਧਨ ਕੋਈ ਨਹੀਂ, ਇਹੋ ਦਿਹਾੜੀ ਧੱਪਾ ਹੀ ਹੈ ਬਸ।
ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ ਕਿ ਫੜਦਾ ਕਈ ਵਿਆਜੂ ਸਵਾਈ ਚੁੱਕ ਚੁੱਕ ਕੇ ਹੀ ਲਾਉਣ ਡਿਆ ਵਾਂ।
ਸੁਣਨ ਨੂੰ ਮਿਲਿਆ ਕਿ ਤੁਸੀਂ ਘਰ ਵੀ ਜਿਹੜਾ ਗਹਿਣੇ ਪਾਇਆ ਗਿਆ?
ਘਰ ਵੀ ਅਸੀਂ, ਹਾਂਜੀ, ਘਰ ਵੀ ਸਾਡਾ ਥਾਂ ਜਿਹੜਾ ਇਹ ਕਿਸੇ ਦੇ ਕੋਲ ਗਹਿਣੇ ਪਿਆ ਵਾ। ਇਹਦੇ ਪਿੰਡ 'ਚ ਕਿਸੇ ਦੇ ਕੋਲ ਗਹਿਣੇ ਪਿਆ ਵਾ ਤੇ ਪਰ ਅਸੀਂ ਹੁਣ ਕੀ ਕਰੀਏ, ਹੁਣ ਮਾਰੀ ਦਾ ਫਿਰ ਕਰਾਉਣਾ ਪੈਣਾ।
ਕੀ ਅਪੀਲ ਕਰੋਗੇ NRI ਵੀਰਾਂ ਨੂੰ, ਪੰਜਾਬ ਸਰਕਾਰ ਨੂੰ ਜਾਂ ਕੋਈ ਸਿੱਖ ਜਥੇਬੰਦੀ ਨੂੰ? ਕੀ
ਇਹੋ ਕਹਿੰਦੇ ਵੀ ਸਾਡੀ ਜਿੰਨੀ ਵੀ ਹੋ ਸਕਦੀ ਮਦਦ ਕੀਤੀ ਜਾਵੇ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਤੁਹਾਡਾ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਮੇਰਾ ਹੈਗਾ ਜੀ 8872023298, 8872023298।
ਕੀ ਨਾਂ ਜੀ ਬਾਪੂ ਜੀ ਤੁਹਾਡਾ?
ਅਮਰੀਕ ਸਿੰਘ।
ਕਿਹੜਾ ਪਿੰਡ ਆ?
ਪਿੰਡ ਸਭਰਾ।
ਤੇ ਕੀ ਗੱਲ ਹੋਈ ਆ ਤੁਹਾਡੀ ਪੋਤਰੀ ਨੂੰ?
ਪੋਤਰੀ ਦਾ ਪਤਾ ਨਹੀਂ ਕੋਈ ਵੀ ਲੱਗਦਾ।
ਹਾਂਜੀ।
ਉੱਜੜ ਗਏ ਅਸੀਂ, ਥਾਂ ਵੀ ਗਹਿਣੇ ਪਾ ਤਾ।
ਸਾਹਮਣੇ ਧਿਆਨ ਦਿਓ।
ਹੈਂ, ਤੇ ਸਾਨੂੰ ਪਤਾ ਸੁਰ ਨਹੀਂ ਕੋਈ ਲੱਗਦਾ ਵੀ ਕੀ ਕਰਕੇ।
ਕੀ ਬਿਮਾਰੀ ਕੀ ਆ?
ਜਦੋਂ ਰੋਗ ਦਾ ਨਹੀਂ ਪਤਾ, ਕੀ ਕਰੀਏ ਹੁਣ?
5 ਸਾਲ ਤੇ ਮੈਨੂੰ ਹੋ ਗਏ ਆ, ਉਹਦੇ ਨਾਂ ਪਤਾ ਉਹਦਾ ਲੱਗਦਾ ਤੇ ਥਾਂ ਵੀ ਅਸੀਂ ਗਹਿਣੇ ਪਾ ਬੈਠੇ।
ਥਾਂ ਕਿੰਨੇ 'ਚ ਗਹਿਣਾ ਪਿਆ?
ਇਹਦੇ ਮੁੰਡੇ ਨੇ ਪਾਇਆ ਵੀ ਕਿੰਨੇ 'ਚ ਹੁਣ ਪਾਇਆ, ਉਹ ਲਾਉਂਦਾ ਉਹ ਕਰਦਾ ਵਾ ਵੀ ਕਿੰਨੇ 'ਚ ਪਾਇਆ ਤੇ ਗਾਂਹ ਦਾ ਸਾਨੂੰ ਉਹ ਨਹੀਂ ਪਤਾ ਵੀ ਛੁੱਟਣਾ ਕਿ ਨਹੀਂ ਛੁੱਟਣਾ।
ਤੇ ਘਰ ਦੇ ਜੇ ਵੇਖੀਏ ਤੇ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਸਾਡੇ ਬਹੁਤ ਮਾੜੇ।
ਤੇ ਕੀ ਮੰਗ ਕਰੋਗੇ, ਜਿਸ ਤਰ੍ਹਾਂ ਇਕੱਲਾ ਇਕੱਲਾ ਮੁੰਡਾ ਤੁਹਾਡਾ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਉਹ ਕਮਾਉਂਦਾ ਉਹ ਖਾ ਕੇ ਫਿਰ ਉੱਤੇ ਲੱਗ ਜਾਂਦੇ ਆ।
ਸਾਧਨ ਇਹ ਆ ਵੀ ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਹੂੰ।
5 ਸਾਲ ਮੈਨੂੰ ਹੋ ਗਏ
ਠੀਕ ਹੈ।
ਮੰਜੇ ਤੇ ਪਏ ਨੇ ਤੇ ਸਾਡਾ ਹੋਇਆ ਹੀ ਨੀਗਾ। ਭੁੱਲਰ ਨੇ ਤੇਰੇ ਸਾਹਮਣੇ ਜ਼ਿੰਮੇਵਾਰੀ ਚੁੱਕੀ, ਖੀਰੀ ਉਹਨੇ ਜਵਾਬ ਦੇਤਾ।
ਹੂੰ। ਹੂੰ।
ਹੁਣ ਵੱਖ ਨਹੀਂ ਲਾਉਂਦਾ ਉਹਨੂੰ। ਬੱਬੀ ਸਰਪੰਚ ਲੈ ਆਇਆ ਸੀ, ਪਰੇ ਨਾਲ ਬੰਦੇ ਪੰਚਾਇਤ ਦੇ ਜਿਹੜੀ ਪਾਰਟੀ ਮੇਰੀ ਦੇ ਬੰਦੇ ਆਂਦਾ ਲੈ ਜਾ ਇਹਨੂੰ ਘਰ ਜਾ
ਹੂੰ। ਹੂੰ। ਹੂੰ।
ਚੰਡੀਗੜ੍ਹ। ਚੰਡੀਗੜ੍ਹ ਤੋਂ ਮੈਂ ਅੱਗੇ ਹੋ ਆਇਆ ਵਾਂ।
ਹੂੰ।
ਇਹੋ ਨਾਲ ਖੜਿਆ ਤੇ ਉਹਨਾਂ ਮੈਨੂੰ ਉੱਥੇ ਨਹੀਂ ਝੱਲਿਆ ਕਿਸੇ ਨੇ।
ਹੂੰ।
ਉੱਥੋਂ ਔਖਾ ਸੌਖਾ ਹੋ ਕੇ ਬੱਸ ਤੇ ਚੜਾ ਕੇ ਲੈ ਆ ਤੇ ਹਾਰ ਕੇ ਮੈਂ ਮੰਤਰੀ ਨੂੰ ਆਹ, ਮੰਤਰੀ ਸਾਹਿਬ ਲਿਆ ਮੈਨੂੰ ਖਰਚਾ ਦੇ, ਮੈਂ ਆਪੇ ਬਣਵਾ ਲੈਣਾ।
ਸਾਡਾ ਇੱਕ ਨਜਾਇਜ਼।
ਹੂੰ।
ਉਹ ਕੰਨ ਵਲੇਟ ਕੇ ਨੱਕ ਨੂੰ ਸੁਣ ਕੇ ਗੱਲ ਨਾ ਮਲ ਕੇ ਤੇ ਗਾਂਹ ਗਿਆ ਵਾ। ਨਾਲ ਪਾਰਟੀ ਦੇ ਬੰਦੇ ਸਾਥ ਕਰਦੇ ਤੇ ਦੇ ਨਹੀਂ ਸਕਦੇ ਮੈਨੂੰ ਖਰਚਾ। ਉਦੋਂ ਮੇਰੇ ਨਾਲ ਰਿੰਗੀ ਗਿਆ, ਫਿਕਰ ਨਾ ਕਰ ਤੂੰ, ਫਿਕਰ ਨਾ ਕਰ। ਮੈਂ ਵੱਜ ਕੇ ਇਲੈਕਸ਼ਨ ਲੜਿਆ ਨਾਲ, ਮੇਰਾ ਨੇ ਦਵਾਨੀ ਦਾ ਨਹੀਂ ਇਹਨੇ ਸਵਾਰਿਆ ਕੱਖ ਵੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਮੈਂ ਨਾ ਵੀ ਸਾਨੂੰ ਸਾਡਾ ਘਰ ਬੂਹਾ ਵੀ ਛੁੱਟ ਜੇ, ਪੈਸਾ ਧੇਲਾ ਜਿਹੜਾ ਮੇਰਾ ਇਲਾਜ ਹੋ ਜੇ, ਘਰ ਦੀ ਦਾ ਹੋ ਜੇ, ਪੋਤਰੀ ਦਾ ਹੋ ਜੇ,
ਹੂੰ। ਹੂੰ।
ਗੋਹੇ ਹਟਾਉਣੀ ਵਿਚਾਰੀ।
ਹੈਂ। ਤੇ ਸਾਡੀ ਇਹ ਮੰਗ ਆ ਵੀ ਜਿਹੜਾ ਕੋਈ ਲੱਗਾ ਲਗਾਇਆ ਨਾ, ਉਹ ਵੀ ਸਾਨੂੰ ਕੋਈ ਥੋੜ੍ਹਾ ਬਹੁਤਾ ਚਲੋ ਸਾਡਾ ਥਾਂ ਹੀ ਬਾਜੇ।
ਹੂੰ।
ਤੇ ਆਪਦਾ ਸੌਖਾ ਮੈਂ ਵੀ ਆਪਦਾ ਕੋਈ ਮੇਰੇ ਕੋਲ ਹੋਊ ਤੇ ਮੈਂ ਆਪਦੇ ਸਿਰ ਖੁਦ ਜਾ ਕੇ ਲੱਤ ਦਾ ਇਲਾਜ ਕਰਾ ਲੂੰਗਾ। ਤੇ ਉਹਦਾ
ਜੋ ਪੰਜਾਬ ਸਰਕਾਰ ਨੇ 5 ਲੱਖ ਦੇ ਜਿਹੜੇ ਕਾਰਡ ਆ, ਚੱਲਦੇ ਨਹੀਂ ਉਹਨੂੰ?
ਉਹ ਚੱਲਦੇ, ਉਹ ਮੈਂ ਭਾਜੀ ਅੱਗੇ ਵੀ ਮੈਂ ਲਾ ਬੈਠਾ ਵਾਂ, ਮੇਰੇ ਤੋਂ ਦੂਣੇ ਦੇ ਉੱਤੇ ਕਾਰਡ ਤੇ ਲੈ ਕੇ ਵੀ ਪੈਸੇ ਦੂਣੇ ਲਾ ਬੈਠੇ ਮੁੰਡੇ ਨੇ ਚੁੱਕ ਚੁੱਕ ਕੇ ਤੇ ਹਸਪਤਾਲ ਲਾ ਲਏ ਆ।
ਅਸੀਂ ਸਿਫਟ ਹਸਪੀਟਲ ਦਾਖਲ ਕੀਤਾ ਜੀ।
ਛੋਟਾ ਹਸਪਤਾਲ ਦਾ ਮੈਨੂੰ ਸਰਕਾਰੀ ਵਾਲਿਆਂ ਵੀ ਨਹੀਂ ਝੱਲਿਆ। ਉਹ
ਵੇਖਿਆ ਵੇਖਿਆ ਜਾਵੇ ਤਾਂ ਜਦੋਂ ਆਮ ਪਾਰਟੀ ਦੀ ਸਰਕਾਰ ਬਣੀ ਸੀ, ਪਰ ਤੁਹਾਡੀ ਜਿਹੜੀ ਲੱਤ ਟੁੱਟਣ ਕਾਰਨ ਵੀ ਤੁਸੀਂ ਪੂਰੀ ਮਿਹਨਤ ਕੀਤੀ।
ਹਾਂ, ਪੂਰੀ ਮਿਹਨਤ ਕੀਤੀ।
ਪੂਰੀ ਮਿਹਨਤ ਕੀਤੀ ਤੇ ਉਹਨੇ ਇਹੋ ਮੈਨੂੰ ਆਖਿਆ ਬੇਫਿਕਰਾ ਆ ਜਾ, ਮੈਂ ਜਾਣਾ ਮੇਰਾ ਕੰਮ ਜਾਣੇ, ਲੱਤ ਤੇਰੀ ਬਣਵਾ ਕੇ ਦਊਂ।
ਹੂੰ।
ਠੀਕ ਹੈ ਜੀ ਤੁਹਾਡਾ।
ਜਸਵੀਰ ਕੌਰ।
ਤੇ ਕੀ ਗੱਲ ਹੋਈ ਆ ਕੁੜੀ ਤੁਹਾਡੀ ਨੂੰ?
ਗੁੜੀਆ ਬਿਮਾਰ, ਕਦੀ ਫੰਕਸ਼ਨ ਆ ਜਾਂਦੀ, ਕਦੀ ਕੁਛ ਬਿਮਾਰੀ ਆ ਜਾਂਦੀ, ਕੋਈ ਇਲਾਜ ਹੀ ਨਹੀਂ ਲੱਭਾ ਸਾਨੂੰ।
ਕਿੰਨੀ ਕੁ ਉਮਰ ਇਹਦੀ?
15 ਸਾਲ।
ਤੇ ਕਿੰਨੇ ਕੁ ਚਿਰ ਤੇ ਤੁਸੀਂ ਦਰ ਦਰ ਦੀਆਂ ਜਿਹੜੀਆਂ ਠੋਕਰਾਂ ਖਾਂਦੇ ਜੋ?
ਬੜੇ ਚਿਰ ਤੇ ਅਸੀਂ, ਪਹਿਲਾਂ ਮੈਂ ਗਲੀ ਪਲੀ ਰਹੀ ਹਾਂ, ਮੁੜ ਕੇ ਆਹ ਬਜ਼ੁਰਗਾਂ ਨੂੰ ਸੱਟ ਲੱਗ ਗਈ, ਇਹ ਪੈ ਰਿਹਾ ਮੰਜੀ ਤੇ, ਬਾਅਦ ਇਹਦੀ ਵਾਰੀ ਆ ਗਈ ਵਿਚਾਰੀ ਦੀ।
ਹੂੰ।
ਘਰ ਕੱਖ ਨਹੀਂ ਜੇ ਰਿਹਾ, ਕੋਈ ਦਾਣਾ ਨਹੀਂ, ਕੋਈ ਪਾਣੀ ਨਹੀਂ, ਭੁੱਖੇ ਰਹਿਣ ਡਏ ਜੇ।
ਹੂੰ।
ਤੇ ਘਰ ਵੀ ਦੱਸਦੇ ਗਹਿਣੇ ਪਿਆ?
ਹਾਂਜੀ, ਘਰ ਵੀ ਗਹਿਣੇ ਪਿਆ, ਪਤਾ ਨਹੀਂ ਕਿਹੜੇ ਵੇਲੇ ਅਗਲਿਆਂ ਨੇ ਆਵਾਜ਼ ਦੇ ਦੇਣੀ ਉਠਾਉਣ ਦੀ।
ਤੇ ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਆ ਵੀ ਸਾਨੂੰ ਸਾਡੀ ਬੇਟੀ ਉੱਠਣੀ ਚਾਹੀਦੀ ਆ। ਬਜ਼ੁਰਗਾਂ ਨੂੰ ਚਾਹੀਦਾ ਪਾ ਧੇਲਾ, ਸਾਨੂੰ ਚਾਹੀਦਾ ਲਾਉਣ ਨੂੰ। ਬਜ਼ੁਰਗ ਜਿਹੜੇ ਪਏ ਮੰਜੀਆਂ ਤੇ, ਇਹਨਾਂ ਨੂੰ ਪਾ ਧੇਲਾ ਚਾਹੀਦਾ ਲਾਉਣ ਨੂੰ ਸਾਨੂੰ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੇਟੀਆਂ, ਇੱਕ ਬੇਟਾ।
ਅੱਛਾ, ਤੇ ਵੱਡੀ ਬੇਟੀ ਕਿ ਛੋਟੀ ਆ?
ਇਹ ਵੱਡੀ ਆ।
ਠੀਕ ਹੈ।
ਹਾਂਜੀ।